ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਹੀਂ ਚੋਰਾਂ ਨੇ ਇੱਕ ਕੰਪਿਊਟਰ ਸੈਂਟਰ ਨੂੰ ਬਣਾਇਆ ਨਿਸ਼ਾਨਾ ਤੇ ਲੱਖਾਂ ਰੁਪਏ ਦਾ ਸਾਮਾਨ ਕਰਕੇ ਲੈ ਗਏ ਚੋਰੀ ਦੁਕਾਨ ਸੈਂਟਰ ਦੇ ਮਾਲਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਜਦੋਂ ਉਹਨਾਂ ਨੇ ਸ਼ਟਰ ਖੋਲ੍ਹਿਆ ਤਾਂ ਸਾਹਮਣੇ ਦੀਵਾਰ ਟੁੱਟੀ ਹੋਈ ਨਜ਼ਰ ਆਈ ਤੇ ਉੱਥੋਂ ਹੀ ਉਹਨਾਂ ਦਾ ਮੱਥਾ ਠਣਕ ਗਿਆ ਤੇ ਪਸੀਨਾ ਛੁੱਟ ਗਈ ਅਤੇ ਜਦੋਂ ਅੰਦਰ ਵੜ ਕੇ ਸਾਮਾਨ ਦੇਖਿਆ ਗਿਆ ਤਾਂ ਲੱਖ ਰੁਪਏ ਦਾ ਸਮਾਨ ਉਹਨਾਂ ਦਾ ਕੰਪਿਊਟਰ ਵਗੈਰਾ ਲੈਪਟਾਪ ਵਗੈਰਾ ਚੋਰੀ ਕਰਕੇ ਲੈ ਗਏ ਤੇ ਜਿਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਤੇ ਪੁਲਿਸ ਪ੍ਰਸ਼ਾਸਨ ਨੇ ਇਨਕੁਆਇਰੀ ਕੀਤੀ ਜਾ ਰਹੀ ਹੈ ਅਤੇ ਚੋਰਾਂ ਦਾ ਹੀ ਭਾਲ ਕੀਤੀ ਜਾ ਰਹੀ ਹੈ ਆਓ ਜਾਣਦੇ ਹਾਂ ਇਸ ਖਬਰ ਦੇ ਰਾਹੀਂ ਪੂਰਾ ਮਾਮਲਾ 25 ਰਾਤ ਮਲੇਟ ਰਾਤ ਇਹ ਲੋਕ ਕਿੰਨੀ ਹੈ ਸਰਸਪਤੀ ਆਈ ਪੇ ਬਦਲ ਹਾਂ ਸੰਤੁਲਨ ਜੀ ਮੈਨੂੰ ਜੀ ਬਟੇ ਆਉਣੇ ਨੇ ਜੀ ਤੁਹਾਨੂੰ ਚਾਰ ਚਾਰ ਚੱਕਲੇ ਆ ਜੀ ਜੀ ਦੋ ਵਾਰ ਜੀ ਭਾਜੀ ਕੀ ਨਾਮ ਹੈ ਦੁਕਾਨ ਦਾ ਮੇਰਾ ਨਾਮ ਗੁਰਨਾਵ ਸਿੰਘ ਹੈ ਜੀ ਇੱਕ ਦੁਕਾਨ ਕਿੱਥੇ ਰਹੇਗੀ ਕੀ ਨਾਮ ਹੈ ਦੁਕਾਨ ਦਾ ਜੀ ਦੁਕਾਨ ਜਿਹੜਾ ਇਹ ਸੈਂਟਰ ਹੈ ਜੀ ਮਾਂ ਸਰਸਪਤੀ ਦੇ ਨਾਮ ਤੇ ਇਹ ਇਹ ਗੁਗਾ ਮੇੜੀ ਚੌਕ ਚ ਪੈਂਦਾ ਹੈ ਜੀ ਤੇ ਸਵੇਰੇ ਜਦੋਂ ਇਹ ਖੋਲਿਆ ਗਿਆ ਤੇ ਦੇਖਿਆ ਜੇ ਵੀ ਸ਼ਟਰ ਖੋਲਿਆ ਤੇ ਸਾਹਮਣੇ ਮੋਰਾ ਦੇਖਿਆ ਜੀ ਤੇ ਮਤਲਬ ਉਹਦੇ ਸਾਡੇ ਮਤਲਬ ਅ ਤੁਸੀਂ ਨਹੀਂ ਆਉਣ ਲੱਗੇ ਵੀ ਕੁਝ ਨਾ ਕੁਝ ਵਾਰਦਾਤ ਹੋ ਗਈ ਜਦੋਂ ਅੰਦਰ ਆ ਕੇ ਦੇਖਿਆ ਜੇ 10 ਲੈਪਟਾਪ ਜਿਹੜੇ ਆ ਉਹ ਗਾਇਬ ਸਿਖੇ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ ਸਾਡਾ ਤੇ ਬੱਚੇ ਵਿਚਾਰੇ ਮੋੜ ਮੋੜ ਕੇ ਗਏ ਆ ਅੱਜ ਤੇ ਉਮੀਦ ਨਹੀਂ ਸੀ ਵੀ ਐਦਾਂ ਦਾ ਕੁਝ ਹੋ ਸਕਦਾ ਨਾ ਹੀ ਅਸੀਂ ਸੋਚਿਆ ਹੋਣਾ ਮੈਂ ਇਸ ਕਰਕੇ ਸ਼ਾਸਨ ਨੂੰ ਵੀ ਰਿਕਵੈਸਟ ਕਰਦੇ ਆ ਵੀ ਭਾਈ ਇਹਨਾਂ ਚੋਰਾਚਾਰਾਂ ਦੀ ਥੋੜਾ ਜਿਹਾ ਲਗਾਮ ਲਗਾਈ ਜਾਵੇ ਤਾਂ ਕਿ ਆਮ ਜਨਤਾ ਥੋੜੀ ਹੈ ਉਹਨਾਂ ਲਈ ਰਹਿਣਾ ਵੀ ਸੌਖਾ ਹੋ ਜੇ ਸਾਡੇ ਵੀ ਬਰਾ ਮਦਦ ਕਰਕੇ ਤੇ ਸਾਡੇ ਵੀ ਜਿਹੜੀ ਹੈ ਮਤਲਬ ਆਹ ਜੇ ਲੈਪਟਾਪ ਜੇ ਇਹਨਾਂ ਦੇ ਮੇਹਨਤ ਸਦਕਾ ਮਿਲ ਜਾਂਦੇ ਜੀ ਤਾਂ ਮਿਹਰਬਾਨੀ ਹੋਊਗੀ ਕਿਉਂਕਿ ਮੈਨੂੰ ਲੱਗਦਾ ਤਾਂ ਹੈ ਨਹੀਂ ਕਿ ਕਿਉਂਕਿ ਚੋਰਾ ਦੇ ਕਮਿਊਨਿਟੀ ਹੁੰਦੇ ਹੈਗੇ ਅ ਅੱਜ ਤੱਕ ਤਾਂ ਮੈਂ ਦੇਖਿਆ ਨਹੀਂ ਜੀ ਕਿ ਮਤਲਬ ਵਾਪਸ ਕੋਈ ਚੀਜ਼ ਬਣਦੀ ਹੈ ਇਸੇ ਤਰ੍ਹਾਂ ਬੇਨਤੀ ਹੱਥ ਜੋੜ ਕੇ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ ਜੀ ਕੁਝ ਹੁੰਦਾ ਕਿੰਨਾ ਕ ਨੁਕਸਾਨ ਹੋ ਗਿਆ ਵੀਰ ਜੀ ਨੁਕਸਾਨ ਤਾਂ ਵੀਰ ਜੀ ਇੱਕ ਕ ਲੈਪਟਾਪ 25000 ਤੋਂ 30000 ਦੇ ਵਿੱਚ ਹੈ ਤਾਂ ਇਤਨ ਲਖ ਦਾ ਆਪਾਂ ਕਹਿ ਸਕਦੇ ਹਾਂ ਨੁਕਸਾਨ ਕਿੰਨਾ ਤੇ ਕਿੰਨੇ ਲੈਪਟੋਪ ਤੋਂ ਲੈ ਕੇ ਜੀ 10 ਲੈਪਟੋਪ ਤੋਂ ਤਾਂ ਤੁਹਾਨੂੰ ਕੋਈ ਇਹ ਲੱਗਦਾ ਸ਼ੱਕ ਸ਼ੁੱਕ ਕਿਸੇ ਤੇ ਜਾਂ ਫਿਰ ਕੋਈ ਇੱਦਾਂ ਤਾਂ ਨਹੀਂ ਸਾਡੇ ਕੋਲ ਤਾਂ ਬੱਚੇ ਆਉਂਦੇ ਜੀ پڑھਣੇ ਕਈ ਵਾਰ ਮੁੰਡੇ-ਮੁੰਡੇ ਇੱਦਾਂ ਦੇ ਵੀ ਆਏ ਜਿਹੜੇ ਨਸ਼ਾ ਕਰਦੇ ਆ ਜੀ ਕਿ ਮਤਲਬ ਇਹ ਨਹੀਂ ਪਤਾ ਵੀ ਕੌਣ ਆਇਆ ਕੌਣ ਨਹੀਂ ਆਇਆ ਕਿਉਂਕਿ ਹਮ ਜਨਤਾ ਸਾਡੇ ਕੋਲ ਸਕੂਲ ਨੂੰ ਕੰਪਿਊਟਰ ਸੇ ਕਰ ਲਈ ਜਾਂਦੀ ਹੈ ਕਿ ਇਸ ਕਰਕੇ ਕੋਈ ਇੱਦਾਂ ਤਾਂ ਅਸੀਂ ਕਹਿ ਨਹੀਂ ਸਕਦੇ ਜੀ ਤੇ ਮੌਕੇ ਤੇ ਕੋਈ ਪੁਲਿਸ ਅਧਿਕਾਰੀ ਹਾਂਜੀ ਸਵੇਰੇ ਅਸੀਂ ਕੰਪਲੀਟ ਲਿਖਾਈ ਦਰਖਾਸਤ ਦਿੱਤੀ ਹੈ ਜੀ ਮੌਕੇ ਤੇ ਆਈ ਵੀ ਹੈ ਔਰ ਦੇਖ ਕੇ ਉਹ ਆਪ ਦੀ ਕਾਰਵਾਈ ਪਾ ਕੇ ਗਈ ਫੋਟੋ ਫੋਟਾ ਕਿਚਕਿਲਾ ਕੀਆ ਵੀਡੀਓ ਬਣਾ ਕੇ ਦੀ ਤੇ ਬਾਕੀ ਦੇਖੋ ਜੀ ਅੱਗੇ ਕੀ ਕਾਰਵਾਈ ਹੁੰਦੀ ਹੈ ਕੀ ਕਹਿ ਕੇ ਗਿਆ ਕੁਝ ਦੱਸ ਕੇ ਗਿਆ ਇਸ ਬਾਰੇ ਕੋਈ ਜਾਣਕਾਰੀ ਦੇ ਕੇ ਗਿਆ ਤੁਹਾਨੂੰ ਜੀ ਬਸ ਉਹਨਾਂ ਨੇ ਕਿਹਾ ਕਹਿੰਦੇ ਕਰਦੇ ਆ ਕੁਝ ਕੁਝ ਯਸ਼ ਕਰਦੇ ਆ ਕਿ ਸਵੇਰ ਗਈ ਵੀ ਸੀਗੀ ਇੱਕ ਦੋ ਘਰਾਂ ਤੇ ਅਸੀਂ ਵੀ ਨਾਲ ਹੀ ਗਏ ਸੀਗੇ ਤੇ ਜਿੱਥੇ ਉਹਨਾਂ ਨੂੰ ਸ਼ੱਕ ਲੱਗਿਆ ਜਾਂ ਮਤਲਬ ਸਾਨੂੰ ਵੀ ਸਿਗਾ ਵੀ ਇੱਧਰ ਕੋਈ ਹੋ ਸਕਦਾ ਹੈ ਪਰ ਇਹੋ ਜਿਹੀ ਤਾਂ ਕੋਈ ਗੱਲ ਲੱਗੀ ਨਹੀਂ ਜੁੱਤੀ ਬਾਕੀ ਹੁਣ ਦੇਖੋ ਜੀ ਅੱਗੇ ਕੀ ਕਰਣੀ ਹੁੰਦੀ ਹੈ ਇਹ ਭਾਜੀ ਜਿੱਧਰੋਂ ਆਏ ਸੀ ਉਧਰ ਹੀ ਨਿਕਲੇ ਆ ਕੇ ਕੋਈ ਮੇਗੇਟ ਚੋਂ ਨਿਕਲੇ ਨਹੀਂ ਜੀ ਇਹ ਤਾਂ ਬੰਦ ਪਿਆ ਸੀ ਸ਼ਟਰ ਤਾਂ ਇਹ ਪਿੱਛੋਂ ਕੱਢ ਕੇ ਲੈ ਗਿਆ ਸੁਰਸਰਾਗ ਜਿਹੜਾ ਤੁਸੀਂ ਦੇਖਿਆ ਨਾ ਜੀ ਇਹਦੇ ਚੋਂ ਇੱਕ ਕੱਢ ਕੇ ਲੈ ਗਏ ਕੀ ਮੰਗੇ ਕਰਦੇ ਹਾਂ ਪ੍ਰਸ਼ਾਸਨ ਤੋਂ ਹੀ ਬਸ ਆਸ ਚੁਣ ਕੇ ਬੇਨਤੀ ਕਰਦੇ ਹਾਂ ਜੀ ਕਿ ਮਤਲਬ ਜੇ ਸਾਡਾ ਕੋਈ ਨੁਕਸਾਨ ਰਿਕਵਰੀ ਹੋ ਸਕਦੀ ਹੈ ਜੀ ਤਾਂ ਮਿਹਰਬਾਨੀ ਹੋਊਗੀ ਇਹ ਬਹੁਤ ਵੱਡਾ ਨੁਕਸਾਨ ਹੋਇਆ ਜੀ ਇਸ ਤੁਹਾਡਾ ਕੰਮ ਕਰਨ ਦਾ ਉੱਚਾ ਠਾਪ ਰੂਗਾ ਜੀ ਬੱਚੇ ਉਹਨਾਂ ਚਿਰ ਤਾਂ ਬੰਦੀ ਰਹਿਣਾ ਚਾਹੁੰਦੇ ਹਨ ਉਹਨਾਂ ਚਿਰ ਤਾਂ ਬੱਚੇ ਵੀ ਪੂਛਦੇ ਕੀ ਕਰਨਗੇ ਆ ਕੇ ਬੈਠਣਗੇ ਕੀ ਸਿੱਖਣਗੇ ਤੇ ਪ੍ਰਦਰਸ਼ਨ ਤਾਂ ਇਹ ਵੀ ਪ੍ਰੈਸ ਕਰਦੇ ਆ ਕਿ ਤੁਸੀਂ ਜਿੰਨਾ ਕਰ ਸਕਦੇ ਹੋ ਇਸ ਕਰੋ ਇਸ ਨੂੰ ਤਾਂ ਕਿ ਅੱਗੇ ਤੋਂ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਬਚੇ ਰਹੀਏ ਜੀ ਤਾਂ ਹੌਸਲਾ ਨਹੀਂ ਪੈਣਾ ਜੀ ਹੁਣ ਤਾਂ ਕੰਮ ਕਰਨ ਦਾ ਹੋਵੇ ਕਿਉਂਕਿ ਜੇ ਉਹਨੇ ਮੁੱਢਲਾ ਡਰ ਤਾਂ ਹੋਂਦ ਹੋ ਤੋ ਬਾਅਦ ਵੀ ਅਸੀਂ ਦੁਆਰਾ ਪੈਸੇ ਲਾ ਕੇ ਵੀ ਜੇ ਉੱਥੇ ਰੋਕੇ ਕਰਕੇ ਬੈਠਾਂਗੇ ਵੀ ਤਾਂ ਫਿਰ ਉਹਦੀ ਵੀ ਕੋਈ ਸਿਕਿਉਰਟੀ ਨਹੀਂ ਹੈ